ਹੁਣ ਉਹਨਾਂ ਤਿੰਨ ਪਾਰਟੀਆਂ ਬਣਾ ਕੇ ਤੇ ਸਾਰੇ ਆਂਹਦੇ ਜੀ ਸਾਨੂੰ ਤਿੰਨ ਤਿੰਨ ਟਿਕਟਾਂ ਦਿਓ, ਤੇ ਸਾਨੂੰ ਆਂਹਦੇ ਟਕਸਾਲੀ ਜਿਹੜੇ ਆ ਤੁਸੀਂ ਇਹ ਦੋ ਲੈ ਲਓ ਤੇ ਦੋ ਵੀ ਉਹ ਲੈ ਲਓ ਜਿਹੜੀਆਂ ਰਹਿੰਦੀਆਂ ਖੁੰਹਦੀਆਂ। ਔਰ ਉੱਥੇ ਹੱਕ ਸਾਡਾ ਬਣਦਾ, ਕਿਉਂਕਿ ਪਿਛਲੀ ਵਾਰਾਂ ਉੱਥੋਂ ਆਪਣੇ ਕੀ ਆਪਣਾ ਨਾਮ ਆ ਉਹਨਾਂ ਦਾ, ਚੰਦੂਮਾਜਰਾ ਸਾਹਿਬ ਜਿਹੜੇ ਬਣੇ, 20 ਸਾਲ ਦਾ ਪਿਛਲਾ ਤੁਸੀਂ ਵੇਖ ਲਓ, ਜਿਹੜੇ ਐਮਪੀ ਬਣੇ 25 ਸਾਲ ਤੋਂ। ਉਹ ਤੇ ਹੁਣ ਅਮਰਿੰਦਰ ਨੂੰ ਪੁੱਛ ਲਓ, ਆਂਹਦਾ ਹੁਣ ਚਾਚੀ ਤਾਈ ਦੀ ਕੋਈ ਗੱਲ ਕੀਤੀ, ਮੈਨੂੰ ਤਾਂ ਪਤਾ ਨਹੀਂ ਉਹ ਕੀ ਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਰਟੀ ਆਪਣੇ ਆਪਣੇ ਵਰਕਰਾਂ ਨਾਲ ਮੀਟਿੰਗ ਕਰ ਰਹੀ ਹੈ। ਤਰਨਤਾਰਨ 'ਚ ਰਣਜੀਤ ਸਿੰਘ ਬ੍ਰਹਮਪੁਰਾ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਮੀਟਿੰਗ ਹੋਈ, ਜਿੱਥੇ ਉਹਨਾਂ ਸਾਬਕਾ ਚੀਫ ਜਨਰਲ ਜੈ ਜੈ ਸਿੰਘ ਨੂੰ ਟਕਸਾਲੀ ਅਕਾਲੀ ਵੱਲੋਂ ਖਡੂਰ ਸਾਹਿਬ ਤੋਂ ਚੋਣ ਲੜਨ ਲਈ ਟਿਕਟ ਦੇ ਦਿੱਤੀ। ਇਸ ਤੋਂ ਇਲਾਵਾ ਉਹਨਾਂ ਮਹਾਗਠਜੋੜ ਤੇ ਬੋਲਦੇ ਹੋਏ ਖਹਿਰਾ, ਬੈਂਸ ਅਤੇ ਗਾਂਧੀ ਤੇ ਜੰਮ ਕੇ ਨਿਸ਼ਾਨੇ ਸਾਧੇ। ਆਓ ਸੁਣੋ ਕੀ ਕਹਿਣਾ ਟਕਸਾਲੀਆਂ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਦਾ।
ਇਕੱਠ ਆ ਇਹ ਜੇ ਜੇ ਸਾਹਿਬ ਜੋ ਸਾਡੇ ਜਨਰਲ ਸਾਹਿਬ ਨੇ, ਜੋ ਇਸ ਹਲਕੇ ਦੇ ਵਿੱਚੋਂ ਅਸੀਂ ਕੈਂਡੀਡੇਟ ਜਿਹੜੇ ਨੇ ਉਹ ਬਣਾਏ ਨੇ, ਅੱਜ ਉਹ ਇੱਥੇ ਆਏ ਨੇ ਤੇ ਤਕਰੀਬਨ 25-30 ਪਿੰਡਾਂ ਦੇ ਲੋਕ ਨੇ ਜਿਹੜੇ ਇੱਥੇ ਚਾਰ ਚਾਰ, ਪੰਜ ਪੰਜ, ਸੱਤ ਸੱਤ ਪਿੰਡਾਂ ਦੇ ਲੋਕ ਜਿਹੜੇ ਆਏ ਨੇ ਤੇ ਬਹੁਤ ਵੱਡਾ ਇਕੱਠ ਹੋਇਆ ਵਾ। ਤੇ ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਜੇ ਜੇ ਸਾਹਿਬ ਜੋ ਸਾਡੇ ਜਰਨੈਲ ਸਾਹਿਬ ਮੇਰੇ ਸੱਜੇ ਬੰਨੇ ਬੈਠੇ ਆ, ਇਹਨਾਂ ਨੂੰ ਇਸ ਹਲਕੇ ਖਡੂਰ ਸਾਹਿਬ ਪਾਰਲੀਮੈਂਟਰੀ ਕੰਸਟੀਚੁਐਂਸੀ ਚੋਂ ਇਹਨਾਂ ਨੂੰ ਉਮੀਦਵਾਰ ਜਿਹੜਾ ਵਾ ਉਹ ਐਲਾਨਦਾ। ਦੇਖੋ ਜੀ, ਅਸੀਂ ਮੁੱਢ ਤੋਂ ਤਾਂ ਮੈਂ ਹੀ, ਕਿਉਂਕਿ ਮੇਰੇ ਕੋਲ ਸੁਖਪਾਲ ਸਿੰਘ ਖਹਿਰਾ ਜਾਂ ਬੈਂਸ ਬ੍ਰਦਰ ਜਾਂ ਭਗਵੰਤ ਮਾਨ ਮੇਰੇ ਕੋਲ ਦੋ ਦੋ ਤਿੰਨ ਤਿੰਨ ਵਾਰ ਘਰ ਆਏ ਨੇ, ਤੇ ਮੈਂ ਹੀ ਇਹ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਆਪਾਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਮਹਾਂਗਠਬੰਧਨ ਨਿੱਕੀਆਂ ਮੋਟੀਆਂ ਗੱਲਾਂ ਤੋਂ ਹੀ ਛੱਡ ਦਿਓ ਤੇ ਆਪਾਂ ਇਕੱਠੇ ਹੋ ਕੇ ਤੇ ਇਲੈਕਸ਼ਨ ਲੜੀਏ ਤਾਂ ਕਿ ਵੋਟਾਂ ਵੰਡੀਆਂ ਨਾ ਜਾਣ। ਜਦੋਂ ਵੋਟਾਂ ਵੰਡੀਆਂ ਜਾਂਦੀਆਂ ਨੇ ਤੇ ਫਿਰ ਵੋਟਾਂ ਘਟ ਜਾਂਦੀਆਂ ਨੇ ਤੇ ਫਿਰ ਹਾਰ ਜਾਈਦਾ। ਸੋ ਮੈਂ ਹੀ ਇਹ ਸਭ ਕੁਝ ਕੀਤਾ ਸੀ, ਲੇਕਿਨ ਮੈਨੂੰ ਕੀ ਪਤਾ ਸੀ ਵੀ ਇਹ ਜਿਹੜੇ ਲੋਕ ਨੇਗੇ ਇਹਨਾਂ ਦੇ ਮਨ ਅੰਦਰ ਕੀ ਆ। ਔਰ ਉਹਨਾਂ ਨੇ ਆਪਣੇ ਆਪ ਹੀ ਜਿਹੜੀਆਂ ਟਿਕਟਾਂ ਦੀ ਜਿਹੜੀ ਵੰਡ ਕਰ ਲਈ ਆ। ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਆ, ਜਿਹੜੀ ਅਸੀਂ ਅਨਾਉਂਸ ਕੀਤੀ ਆ, ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਆ ਔਰ ਉੱਥੇ ਹੱਕ ਸਾਡਾ ਬਣਦਾ, ਕਿਉਂਕਿ ਪਿਛਲੀ ਵਾਰਾਂ ਉੱਥੋਂ ਆਪਣੇ ਕੀ ਆਪਣਾ ਨਾਮ ਆ ਉਹਨਾਂ ਦਾ, ਚੰਦੂਮਾਜਰਾ ਸਾਹਿਬ ਜਿਹੜੇ ਬਣੇ, 20 ਸਾਲ ਦਾ ਪਿਛਲਾ ਤੁਸੀਂ ਵੇਖ ਲਓ, ਜਿਹੜੇ ਐਮਪੀ ਬਣੇ 25 ਸਾਲ ਤੋਂ, ਜਾਂ ਕਾਂਗਰਸ ਦੇ ਬਣਦੇ ਰਹੇ ਜਾਂ ਅਕਾਲੀ ਦਲ ਦੇ ਬਣਦੇ ਰਹੇ। ਇਹ ਜਿਹੜਾ ਬਹੁਜਨ ਸਮਾਜ ਪਾਰਟੀ, ਇਹਨੂੰ ਤਾਂ 2%, 2.5% ਵੋਟਾਂ ਪਈਆਂ, ਇਹਨਾਂ ਦਾ ਕੈਂਡੀਡੇਟ ਉੱਥੇ ਕਦੇ ਬਣਿਆ ਹੀ ਨਹੀਂ। ਇਸ ਕਰਕੇ ਇਹਨਾਂ ਦਾ ਹੱਕ ਨਹੀਂ ਸੀ ਕੋਈ। ਤੇ ਜੇ ਅਸੀਂ ਸੀਟ ਐਲਾਨਤੀ ਤਾਂ ਠੀਕ ਐਲਾਨ ਦਿੱਤੀ, ਤੇ ਹੁਣ ਉਹ ਕਹਿੰਦੇ ਨੇ ਜੀ ਸੀਟ ਛੱਡੋ, ਫਲਾਣ ਛੱਡੋ, ਇਹ ਉਹਨਾਂ ਦੀ ਜ਼ਿਆਦਤੀ ਹੈ ਸਾਡੇ ਨਾਲ। ਕਿਹੜਾ ਕੋਈ ਦੱਸੋ ਕਿਹੜੀ ਆ? ਕੋਈ ਆਈ ਨਹੀਂ। ਤੁਸੀਂ ਆਹ ਤਾਂ ਵੱਖਰੀ ਗੱਲ, ਆਈ ਨਹੀਂ ਕੋਈ, ਦੱਸੋ ਕਿਹੜੀ ਆਈ ਆ? ਤਾਂ ਕਹਿੰਦੇ ਨੇ ਵਿਖਾਓ ਕਿਹੜੀ ਪ੍ਰੈਸ ਚ ਆਈ, ਮੈਂ ਨਹੀਂ ਪੜ੍ਹਿਆ ਕਿ ਮੈਂ ਅੱਠ ਅਖਬਾਰਾਂ ਪੜ੍ਹਦਾ ਰੋਜ਼ ਤੇ ਮੈਂ ਕਿਤੇ ਪੜ੍ਹੀ ਆਹ ਖਬਰ ਜਿਹੜੀ ਤੁਸੀਂ ਨੇ।
ਸਾਡੇ 'ਚ ਕਾਹਦੀ ਆ? ਅਸੀਂ ਤੇ ਲੋਕ ਇਕੱਠੇ ਮਜ਼ਬੂਤ ਆ, ਸਾਰੇ ਜਣੇ ਇੱਕੇ ਇਰਾਦੇ ਦੇ ਆ।
ਇਕੱਠੇ ਸੁਖਪਾਲ ਖਹਿਰਾ, ਬੈਂਸ ਬ੍ਰਦਰ, ਤੁਸੀਂ ਇਕੱਠੇ ਸੀ, ਬਾਹਾਂ ਖੜੀਆਂ ਹੋਈਆਂ।
ਤੁਸੀਂ ਮੇਰੀ ਗੱਲ ਖੜੀ ਮੇਰਾ ਮਤਲਬ ਇਹ ਹੈ ਨਾ, ਵੇਖੋ ਖਹਿਰਾ ਸਾਹਿਬ ਤੇ ਆਪਣੇ ਬੈਂਸ ਬ੍ਰਦਰ ਤੇ ਆਪਣਾ ਗਾਂਧੀ ਸਾਹਿਬ, ਇਹ ਤੇ ਆਪ ਚੋਂ ਹੀ ਆਏ ਆ।
ਕਿਉਂ ਹੁਣ ਇਸ ਤਰ੍ਹਾਂ
ਹੁਣ ਉਹਨਾਂ ਤਿੰਨ ਪਾਰਟੀਆਂ ਬਣਾ ਕੇ ਤੇ ਸਾਰੇ ਆਂਹਦੇ ਜੀ ਸਾਨੂੰ ਤਿੰਨ ਤਿੰਨ ਟਿਕਟਾਂ ਦਿਓ, ਤੇ ਸਾਨੂੰ ਆਂਹਦੇ ਟਕਸਾਲੀ ਜਿਹੜੇ ਆ ਤੁਸੀਂ ਇਹ ਦੋ ਲੈ ਲਓ ਤੇ ਦੋ ਵੀ ਉਹ ਲੈ ਲਓ ਜਿਹੜੀਆਂ ਰਹਿੰਦੀਆਂ ਖੁੰਦੀਆਂ। ਇਨਸਾਫ ਕਰਨਾ ਚਾਹੀਦਾ ਵਾ, ਗਲਤੀ ਨਹੀਂ ਕਰਨੀ ਚਾਹੀਦੀ। ਅਸੀਂ ਉਹਨਾਂ ਨੂੰ ਸਮਝਾਇਆ ਸੀਗਾ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ। ਗੱਲ ਅਜੇ ਵੀ ਚੱਲਦੀ ਆ, ਚਲੋ ਵੇਖੋ ਕੀ ਬਣਦਾ।
ਐਸਜੀਪੀਸੀ ਚੋਣਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਐਸਜੀਪੀਸੀ ਡਟ ਕੇ ਲੜਾਂਗੇ ਜੀ, ਐਸਜੀਪੀਸੀ ਦੀਆਂ ਚੋਣਾਂ ਲੜਾਂਗੇ ਅਸੀਂ।
ਜੀ ਬੈਂਸ ਨੇ punjab 'ਚ ਪੂਰੇ ਦੱਸਿਆ ਕਿ ਅਸੀਂ ਲੜਨੀ ਆ ਤੇ ਜਿਹੜੇ ਬਾਦਲਾਂ ਨੂੰ ਭਜਾਉਣਾ।
ਹਰ ਇੱਕ ਨੂੰ ਅਧਿਕਾਰ ਆ। ਐਸਜੀਪੀਸੀ ਦੀਆਂ ਇਲੈਕਸ਼ਨਾਂ ਜਿਹੜੀਆਂ ਵਾ, ਉਹ ਵੱਖਰੀ ਕਿਸਮ ਦੀਆਂ ਇਲੈਕਸ਼ਨਾਂ ਹੋਣੀਆਂ, ਉਹ ਜਦੋਂ ਆਉਣਗੀਆਂ ਤੁਹਾਨੂੰ ਉਦੋਂ ਦੱਸਾਂਗੇ, ਲੇਕਿਨ ਉਹ ਲੜਾਂਗੇ, ਤਗੜੇ ਹੋ ਕੇ ਜਿੱਤਾਂਗੇ।
ਸਰਜੀਕਲ ਸਟ੍ਰਾਈਕ ਬਾਰੇ ਤੁਹਾਡੇ ਕੀ ਕਹਿਣਾ ਜਿਹੜਾ ਪਾਕਿਸਤਾਨ ਜਵਾਬ?
ਬਿਲਕੁਲ, ਜੋ ਹਿੰਦੁਸਤਾਨ ਨੇ ਜਵਾਬ ਦਿੱਤਾ ਹੈ, ਬਿਲਕੁਲ ਵਧੀਆ ਜਵਾਬ ਦਿੱਤਾ ਵਾ, ਠੋਕ ਕੇ ਜਵਾਬ ਦਿੱਤਾ ਵਾ ਔਰ ਅਕਲ ਉਹਨਾਂ ਨੂੰ ਆ ਜਾਊਗੀ। ਗਾਂਹ ਉਹਨਾਂ ਨੂੰ ਕੋਈ ਇਹੋ ਜਿਹੀਆਂ ਸ਼ਰਾਰਤਾਂ ਜਿਹੜੀਆਂ ਉਹ ਬੰਦ ਕਰਨੀਆਂ ਚਾਹੀਦੀਆਂ ਔਰ ਅਮਨ ਵਾਲੀ ਜਿਹੜੀ ਪਾਲਿਸੀ ਆ ਉਹ ਦੇਸ਼ ਨੂੰ, ਪਾਕਿਸਤਾਨ ਨੂੰ ਅਪਣਾਉਣੀ ਚਾਹੀਦੀ ਹੈ।
ਅਮਰਿੰਦਰ ਸਿੰਘ ਬ੍ਰਹਮਪੁਰਾ ਨੇ ਕਿਹਾ ਵਾ ਕਿ ਨਾ ਬਾਦਲ ਸਾਹਿਬ, ਸੁਖਬੀਰ ਖੁਸ਼ ਹੋਇਆ ਤੇ ਨਾ ਹੀ ਮਜੀਠੀਆ ਖੁਸ਼ ਹੋਇਆ।
ਉਹ ਤੇ ਹੁਣ ਅਮਰਿੰਦਰ ਨੂੰ ਪੁੱਛ ਲਓ, ਆਂਹਦਾ ਹੁਣ ਚਾਚੀ ਤਾਈ ਦੀ ਕੋਈ ਗੱਲ ਕੀਤੀ, ਮੈਨੂੰ ਤਾਂ ਪਤਾ ਨਹੀਂ ਉਹ ਕੀ ਆ। ਦੇਖੋ ਜੀ, ਮੇਰਾ ਵੈਸੇ ਤੇ ਜੀ ਉਹਨਾਂ ਦਾ ਆਪਣਾ ਪਾਰਟੀ ਦਾ, ਸੁਖਬੀਰ ਦੀ ਪਾਰਟੀ ਦਾ ਆਪਣਾ ਫੈਸਲਾ ਵਾ। ਮੈਨੂੰ ਇੰਜ ਲੱਗਦਾ ਵੀ ਇੱਥੇ ਕੋਈ ਲੋਕਲ ਜਿਹੜਾ ਵਾ ਕੋਈ ਤਿਆਰ ਨਹੀਂ ਹੋਇਆ ਲੜਨ ਵਾਸਤੇ, ਤੇ ਫਿਰ ਉਹ ਬੀਬੀ ਨੂੰ ਲੈ ਆਂਦਾ ਵਾ, ਉਹ ਆਂਹਦੀ ਹੋਊ ਚਲੋ ਮੈਂ ਲੜ ਲੈਣੀ, ਤੇ ਉਹ ਆ ਜੇ ਉੱਥੇ ਇਹਦਾ ਵੀ ਚਾਅ ਲੈ ਜਾਊਗਾ, ਲੋਕੀ ਲਾਹ ਦੇਣਗੇ। ਹਾਂਜੀ, ਉਹ ਜੋ ਖਹਿਰਾ ਸਾਹਿਬ ਕੱਲ੍ਹ ਪਰਸੋਂ ਦੇ ਬੋਲਣ ਡਏ ਆ, ਸਾਨੂੰ ਤਾਂ ਕੋਈ ਬਹੁਤੀ ਲੋੜ ਨਹੀਂ ਗੀ, ਉਹ ਆਪੇ ਸਭ ਕੁਝ ਦੱਸੀ ਜਾਂਦੇ ਉਹਨਾਂ ਬਾਰੇ। ਉਹ ਤਾਂ ਐਵੇਂ ਖਾਨਾਪੁਰੀ ਕਰਨੀ ਉਹਨਾਂ ਨੇ ਕਰ ਲੈਣੀ।